ਸੋਸ਼ਲ ਮੀਡੀਆ ਉੱਤੇ deep sardarni ਦੀ ਇੱਕ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕਿ ਉਹ ਬਿਲਕੁਲ ਠੀਕ ਨਹੀਂ ਲੱਗ ਰਹੀ ਅਤੇ ਕਾਫੀ ਬਿਮਾਰ ਨਜ਼ਰ ਆ ਰਹੀ ਹੈ। ਉਹਦੇ ਮੋਮ ਉਹਦੇ ਸਿਰਹਾਣੇ ਬੈਠ ਕੇ ਉਹਦੇ ਹੱਥ ਪੈਰ ਨੱਪ ਰਹੇ ਨੇ ਅਤੇ ਉਹਦੇ ਠੰਡੇ ਪਾਣੀ ਦੀਆਂ ਪੱਟੀਆਂ ਕਰਦੇ ਪਏ ਨੇ। ਦੀਪ ਦੀ ਭੈਣ ਨੇ ਵੀਡੀਓ ਸ਼ੇਅਰ ਕਰਦੇ ਲਿਖਿਆ, "ਬਾਬਾ ਜੀ, ਮੇਰੀ ਭੈਣ ਜਲਦ ਹੀ ਠੀਕ ਹੋ ਜੇ।" ਪਰ ਦੀਪ ਦੀ ਭੈਣ ਵੱਲੋਂ ਇਹ ਨਹੀਂ ਦੱਸਿਆ ਗਿਆ ਕਿ deep sardarni ਨੂੰ ਹੋਇਆ ਕੀ ਹੈ। deep sardarni ਨੂੰ ਪਿਆਰ ਕਰਨ ਵਾਲੇ ਅਰਦਾਸ ਜ਼ਰੂਰ ਕਰਿਓ ਕਿ ਦੀਪ ਜਲਦ ਹੀ ਠੀਕ ਹੋ ਜਾਵੇ। deep sardarni ਬਿਮਾਰ ਹੋਣ ਕਰਕੇ ਉਹਦੇ ਅਕਾਊਂਟ ਤੇ ਕੋਈ ਵੀ ਐਕਟੀਵਿਟੀ ਦੇਖਣ ਨੂੰ ਨਹੀਂ ਮਿਲੀ। ਵਾਰ-ਵਾਰ ਲਾਈਵ ਆ ਕੇ ਦੀਪ ਆਪਣੇ ਭਰਾ ਨੂੰ ਯਾਦ ਕਰਕੇ ਬਹੁਤ ਜ਼ਿਆਦਾ ਰੋਂਦੀ ਹੈ। ਕੁਝ ਦਿਨ ਪਹਿਲਾਂ ਜਦੋਂ ਦੀਪ ਲਾਈਵ ਆਈ ਸੀ ਤਾਂ ਉਹਨੇ ਇਹੀ ਕਿਹਾ ਸੀ ਕਿ ਮੈਨੂੰ ਲੋਕਾਂ ਤੋਂ ਡਰ ਲੱਗਦਾ ਹੈ, ਲੋਕ ਮੂੰਹ ਭਰ ਕੇ ਮੈਨੂੰ ਕੁਝ ਨਾ ਕੁਝ ਬੋਲ ਦਿੰਦੇ ਨੇ। ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਉਹ ਦੀਪ ਬਾਰੇ ਕੁਝ ਵੀ ਗਲਤ ਨਾ ਬੋਲਣ, ਕਿਉਂਕਿ ਦੀਪ ਇੱਕ ਬਹੁਤ ਹੀ ਸਾਫ਼ ਦਿਲ ਦੀ ਕੁੜੀ ਹੈ। deep sardarni ਲਈ ਅਰਦਾਸ ਜ਼ਰੂਰ ਕਰਿਓ। ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ।